ਗੱਲ ਹੈ ਜੀ, ਜਿਹੜੀ ਲੱਖਾਂ ਵਾਲੀ ਭਰਤੀ ਹੈ ਨਾ ਜੀ, ਉਹ ਤਾਂ ਤੁਹਾਨੂੰ ਇੱਥੋਂ ਹੀ ਪਤਾ ਲੱਗ ਜਾਊਗਾ ਵੀ ਜਦੋਂ ਆਂਦੇ ਦਾਗੀ ਤੇ ਬਾਗੀ ਦੋਵੇਂ ਇਕੱਠੇ ਸੀ ਨਾ, ਤੇ ਵੋਟ ਪਈ ਸੀ ਸਾਰੇ ਪੰਜਾਬ 'ਚ ਅਠਾਰਾਂ ਲੱਖ, ਸਾਰੇ ਪੰਜਾਬ 'ਚ।
ਹੂੰ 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 ਹੂੰ
ਹਾਂਜੀ, ਤੇ ਹੁਣ ਤਾਂ ਅੱਡ ਅੱਡ ਹੋ ਗਏ। ਅੱਡ ਅੱਡ ਹੋਣ ਤੋਂ ਬਾਅਦ ਇਹ ਇਹ ਗਰੁੱਪ ਅਕਾਲ ਤਖਤ ਨੂੰ ਸਮਰਪਿਤ ਹੋ ਗਿਆ, ਉਹ ਕੁਰਸੀ ਨੂੰ ਸਮਰਪਿਤ ਹੋ ਗਏ।
ਹੂੰ
ਜਿਨ੍ਹਾਂ ਨੇ ਭਰਤੀ ਕਹਿੰਦੇ ਨਾ ਕੀਤੀ ਹੈ, ਭਰਤੀ ਉਹਨਾਂ ਦੀ ਹੋਈ ਕੋਈ ਨਹੀਂ ਗੀ।
ਨਹੀਂ, ਉਹ ਕਹਿੰਦੇ ਪਰ ਲੋਕੀ ਅਕਾਲੀ ਦਲ ਦੀ ਨੀਤੀਆਂ ਤੋਂ ਪ੍ਰਭਾਵਿਤ ਹੋ ਗਏ, ਆ ਗਏ ਤੇ ਕੀ ਕਰੀਏ?
ਉਹਨਾਂ ਦੀਆਂ ਨੀਤੀਆਂ ਤਾਂ ਲੋਕ ਜਾਣਦੇ ਆ ਵੀ ਬਰਗਾੜੀ ਵਾਲੀ ਉਹਨਾਂ ਦੀ ਨੀਤੀ ਸੀ, ਨਿਰੰਕਾਰੀ ਕਾਂਡ ਉਹਨਾਂ ਦੀ ਨੀਤੀ ਸੀ, ਨੈਕਸਲਾਈਟ ਉਹਨਾਂ ਦੀ ਨੀਤੀ ਸੀਗੀ।
ਹੂੰ ਹੂੰ
ਜਿੰਨੇ ਉਹਨਾਂ ਨੇ ਚੰਗੇ ਕੰਮ ਇਹੋ ਜਿਹੇ ਕੀਤੇ ਨੇ ਨਾ, ਉਹ ਉਹਨਾਂ ਨੀਤੀਆਂ ਨੂੰ ਲੋਕ ਪਸੰਦ ਨਹੀਂ ਕਰਦੇ।
ਉਹ ਕਹਿੰਦੇ ਲੋਕ ਆਏ ਤੇ ਆਪਾਂ ਭਰਤੀ ਕੀਤੀ।
ਲੋਕ ਨਹੀਂ, ਉਹਨਾਂ ਨੇ ਘਰ ਬਹਿ ਕੇ ਨਾ ਜੀ ਵੋਟਰ ਲਿਸਟਾਂ ਲੈ ਕੇ ਤੇ ਭਰਤੀ ਕਰਤੀ ਆ।
ਹੂੰ ਹੂੰ
ਸਰਮਾਏਦਾਰ ਸਾਰੇ ਉਹਨਾਂ ਦੇ ਕੋਲ ਆ, ਪੈਸਾ ਉਹਨਾਂ ਨੇ ਜ਼ਰੂਰ ਕਰ ਦਿੱਤਾ ਹੋਣਾ ਸ਼ੋ ਵੀ ਪੈਸੇ ਦੀ ਅੱਗੇ ਕਮੀ ਸੀਗੀ, ਅੱਗੇ ਬਾਦਲ ਸਾਹਿਬ ਕੋਲ ਪੈਸੇ ਦੀ ਕਮੀ ਸੀ ਨਾ, ਉਹ ਫਿਰ ਸਾਰੀ ਪੂਰੀ ਕਰ ਦਿੱਤੀ ਹੋਣੀ ਆ, ਮਗਰ ਲੋਕ ਨਾਲ ਨਹੀਂ ਗਏ।
ਹੂੰ ਹੂੰ ਹੂੰ
ਲੋਕ ਹੁਣ ਪਤਾ ਲੱਗੂਗਾ ਤੁਹਾਨੂੰ ਵੀ ਲੋਕਾਂ 'ਚ ਕਿੰਨਾ ਉਤਸ਼ਾਹ ਵਾ, ਕਿਉਂਕਿ
ਮਤਲਬ ਅੱਜ ਸਮਝਦੇ ਹੋ ਕਿ ਅਕਾਲੀ ਦਲ 'ਚ ਵੰਡੀ ਪੈ ਗਈ?
ਵੇਖੋ, ਮੈਂ ਕਹਿੰਦਾ ਵਨ ਸਾਈਡਡ ਹੋ ਜਾਣਾ, ਵੰਡੀ ਥੋੜ੍ਹੀ ਦੇਰ ਦੀ ਦਿਸਣੀ ਆ, ਦਿਸਣੀ ਆ ਕਿ ਥੋੜ੍ਹੀ ਦੇਰ ਤੁਹਾਨੂੰ ਦਿਸੂਗੀ, ਪਰ ਅਲਟੀਮੇਟਲੀ ਇਹ ਵੰਡ ਖਤਮ ਹੋ ਜਾਊਗੀ।
ਹੂੰ ਰਹੇਗੀ ਨਾ। ਹੂੰ
ਜਦੋਂ ਇੱਕ ਪਾਸੇ ਹੜ੍ਹ ਆ ਜਾਂਦਾ ਨਾ ਜੀ, ਵਿੱਚ ਡੇਲੇ ਡੂਲੇ ਜਿਹੜੇ ਨਾਲ ਹੀ ਰੁੜ ਜਾਂਦੇ ਆ।
ਹੂੰ ਹੂੰ
ਹੁਣ ਵੇਖੋ ਨਾ, ਜਿੰਨੀਆਂ ਸਮਾਜਿਕ ਜਥੇਬੰਦੀਆਂ ਨੇ, ਜਿੰਨੇ ਸੰਤ ਸਮਾਜ ਆ, ਜਿੰਨੀਆਂ ਨਿਹੰਗ ਜਥੇਬੰਦੀਆਂ ਨੇ, ਜਿੰਨੇ ਅਕਾਲ ਤਖਤ ਦੇ ਸਾਬਕ ਜਥੇਦਾਰ ਨੇ, ਜਿੰਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪੁਰਾਣੇ ਸਕੱਤਰ ਨੇ, ਜਿੰਨੇ ਪ੍ਰਚਾਰਕ ਨੇ, ਜਿੰਨੇ ਕਥਾਵਾਚਕ ਨੇ, ਉਹ ਸਾਰੇ ਇੱਕ ਪਾਸੇ ਤੁਰ ਪਏ ਨੇ।
ਹੂੰ ਹੂੰ ਹੂੰ
ਦੇਸ਼ਾਂ ਵਿਦੇਸ਼ਾਂ 'ਚ ਲੋਕ ਸਾਨੂੰ ਟੈਲੀਫੋਨ 'ਤੇ ਕਹਿੰਦੇ ਆ ਵੀ ਅਸੀਂ ਸਾਰੇ ਅਕਾਲ ਤਖਤ ਦੇ ਨਾਲ।
ਹੂੰ
ਜਿਹੜਾ ਅਕਾਲ ਤਖਤ ਦੇ ਨਾਲ ਅੱਜ ਤੱਕ ਉਹਦੇ ਸਨਮੁਖ ਟਕਰਾਇਆ ਜਿਹੜਾ, ਉਹਨੇ ਕਦੀ ਖੱਟਿਆ ਕੁਛ ਨਹੀਂ ਗਾ ਜੀ।
ਹੂੰ
ਇਹ ਤੇ ਆਪਣੇ ਨੇ ਜਿਹੜੇ ਵਿਦੇਸ਼ੀ ਵੀ ਅਕਾਲ ਤਖਤ ਨਾਲ ਟਕਰਾਉਂਦੇ ਰਹੇ ਨਾ, ਜਿਹੜੇ ਨੌਨ ਸਿੱਖ ਵੀ ਅਕਾਲ ਤਖਤ ਨਾਲ ਟਕਰਾਉਂਦੇ ਰਹੇ, ਉਹਨਾਂ ਨੂੰ ਵੀ ਕੁਛ ਨਹੀਂ ਲੱਭਾ, ਤੇ ਇਹਨਾਂ ਨੂੰ ਤਾਂ ਲੱਭਣਾ ਹੀ ਕੱਖ ਨਹੀਂ ਗਾ।
ਹੂੰ ਨਹੀਂ, ਪਰ ਉਹਨਾਂ ਨੂੰ ਵੀ ਤਾਂ ਅਕਾਲ ਤਖਤ ਦੀ ਮਰਿਆਦਾ ਦਾ ਪਤਾ ਨਾ, ਜਿਹਨਾਂ ਜਿਨ੍ਹਾਂ ਨੇ ਭਰਤੀ ਸ਼ੁਰੂ ਕੀਤੀ ਹੈ।
ਬੜੀ ਮਰਜ਼ਾਦਾ ਦਾ ਪਤਾ ਜੀ ਉਹਨਾਂ ਨੂੰ, ਮਰਜ਼ਾਦਾ ਦਾ ਪਤਾ ਹੁੰਦਾ ਫਿਰ ਅਕਾਲ ਤਖਤ ਦੇ ਜਥੇਦਾਰ ਦਾ ਮੰਨਦੇ ਕਿਉਂ ਨਾ?
ਹੂੰ
ਜੇ ਇੱਥੋਂ ਤੱਕ ਗੱਲ ਪਹੁੰਚੀ ਆ ਤਾਂ ਉਹ ਅਕਾਲ ਤਖਤ ਦੀ ਉਹਨਾਂ ਮੰਨਿਆ ਹੀ ਨਹੀਂ, ਉਹਨਾਂ ਤੇ ਅਕਾਲ ਤਖਤ ਦੀ ਮਾਨ ਮਰਜ਼ਾਦਾ ਨੂੰ ਠੇਸ ਪਹੁੰਚਾਈ ਆ।
ਹੂੰ ਹੂੰ
ਜਿਸ ਤਰ੍ਹਾਂ ਜਥੇਦਾਰ ਲਾਏ ਆ, ਉਂਝ ਅਸੀਂ ਕਹਿੰਦੇ ਆ ਵੀ ਅਕਾਲ ਤਖਤ ਦਾ ਜਥੇਦਾਰ ਸਾਡੇ ਵਾਸਤੇ ਸਰਵਉੱਚ ਆ ਔਰ ਪ੍ਰਮਾਤਮਾ ਤੋਂ ਥੱਲੇ ਅਕਾਲ ਤਖਤ ਦਾ ਜਥੇਦਾਰ ਆ ਸਾਡੇ ਵਾਸਤੇ, ਤੇ ਅਸੀਂ ਉਹਨੂੰ ਇਸ ਤਰੀਕੇ ਦੇ ਨਾਲ ਲਾਇਆ ਵਾ। ਇਸ ਤਰ੍ਹਾਂ ਤਾਂ ਫੋਰਥ ਕਲਾਸ ਇੰਪਲਾਈ ਨਹੀਂ ਲਾਏ ਜਾਂਦੇ, ਉਹਦਾ ਵੀ ਕੋਈ ਪ੍ਰੋਸੀਜਰ ਹੁੰਦਾ, ਕੋਈ ਨੋਟਿਸ ਦਿੱਤਾ ਜਾਂਦਾ, ਕੋਈ ਉਹਦਾ ਨੋਟਿਸ ਦਾ ਜਵਾਬ ਦਿੰਦੇ ਆ, ਫਿਰ ਉਹਦੇ 'ਤੇ ਫੈਸਲਾ ਹੁੰਦੇ ਆ।
ਹੂੰ ਉਹ ਕਹਿੰਦੇ ਭਾਰ ਘਟਾਇਆ ਉਹਨਾਂ ਦਾ ਆਪਾਂ, ਉਹਨਾਂ ਕਹਿੰਦੇ ਉਹਨਾਂ ਸਿਰ ਤੇ ਭਾਰ ਬਹੁਤ ਸੀ ਘਟਾ।
ਹਾਂਜੀ, ਚਲੋ ਕੋਈ ਨਹੀਂ, ਉਹਨਾਂ ਦਾ ਅਕਾਲ ਤਖਤ ਦਾ ਤੇ ਜਥੇਦਾਰਾਂ ਦਾ ਭਾਰ ਘਟਾਇਆ ਨਾ, ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੇ ਸਾਰੇ ਜੁੰਡਲੀ ਦਾ ਭਾਰ ਘਟਾ ਦੇਣਾ ਵਾ।
ਹੂੰ ਨਹੀਂ, ਪਰ ਇੱਕ ਗੱਲ ਹੈ ਕਿ ਨਵੇਂ ਜਥੇਦਾਰ ਸਾਹਿਬ ਵੀ ਕਹਿ ਰਹੇ ਦੋ ਦਸੰਬਰ ਦਾ ਹੁਕਮਨਾਮਾ ਲਾਗੂ ਰਹੇ।
ਪਤਾ ਨਹੀਂ ਜਥੇਦਾਰ ਜੇ ਕਿਤੇ ਜਥੇਦਾਰਾਂ ਵਾਲਾ ਕੰਮ ਕਰਦਾ ਨਾ ਜੀ, ਰਾਤ ਢਾਈ ਵਜੇ ਕਿਹੜੀ ਮਰਜ਼ਾਦਾ ਵਾ ਜੀ? ਨਾ ਉੱਥੇ ਪੰਥ ਤੇ ਨਾ ਉੱਥੇ ਗ੍ਰੰਥ।
ਢਾਈ ਵਜੇ ਤੁਸੀਂ ਦਸਤਾਰ ਲੈ ਰਹੇ ਹੋ। ਇਹ ਜਥੇਦਾਰਾਂ ਦਾ ਕੰਮ ਆ ਵੀ ਆਪ ਦਸਤਾਰਾਂ ਲੈ ਕੇ ਲੋਕਾਂ ਦੇ ਘਰੀ ਜਾਣ ਦੇ।
ਹੂੰ
ਲੋਕਾਂ ਦੇ ਮਨ 'ਚ ਚਾਅ ਹੁੰਦਾ ਜਦੋਂ ਜਥੇਦਾਰ ਬਣਦਾ, ਸਾਰੀਆਂ ਜਥੇਬੰਦੀਆਂ ਹੁੰਦੀਆਂ ਨੇ।
ਉਹ ਕਹਿੰਦੇ ਮੈਂ ਨਿਮਾਣਾ ਸਿੱਖ ਹਾਂ, ਮੈਂ ਗੁਰੂ ਦਾ।
ਹਾਂ, ਨ- ਨਿਮਾਣੇ ਸਿੱਖ ਤਾਂ ਸਾਰੇ ਕਹਿੰਦੇ, ਸਾਰੇ ਨਿਮਾਣੇ ਨੇ, ਪਰ ਨਿਮਾਣੇ ਨਿਮਾਣੇ ਹੁੰਦੇ ਤਾਂ ਫਿਰ ਉਹਨੂੰ ਇਸ ਪਾਸੇ ਸੋਚਣਾ ਚ- ਨਹੀਂ ਚਾਹੀਦਾ।
ਹੂੰ
ਉਹਨੂੰ ਚਾਹੀਦਾ ਸੀ ਇਹ ਕਹਿ ਦੇਣਾ ਕਿ ਭਾਈ ਮੈਂ ਨਹੀਂ ਇਸ ਪਾਸੇ ਪੈਣਾ, ਮੈਨੂੰ ਕੰਟਰੋਵਰਸੀ 'ਚ ਨਾ ਪਾਓ।
ਅੱਛਾ, ਅੱਜ ਨਵੇਂ ਜਥੇਦਾਰ ਸਾਹਿਬ ਨੂੰ ਆਉਣਾ ਚਾਹੀਦਾ ਸੀ, ਕਿਉਂਕਿ ਉਹਨਾਂ ਦਾ ਹੀ ਹੁਕਮ ਹੈ ਨਾ, ਅਕਾਲ ਤਖਤ ਸਾਹਿਬ ਦਾ ਹੁਕਮ।
ਕਹਿੰਦੇ ਨਾ, ਜੋ ਉਹ ਉਹਨਾਂ ਦੀ ਮਰਜ਼ੀ ਆਉਣ ਨਾ ਆਉਣ, ਉਹਨਾਂ ਤੋਂ ਸਾਡੇ ਤਾਂ ਜਿੰਨੀਆਂ ਜਥੇਬੰਦੀਆਂ ਉਹ ਤਾਂ ਬਹੁਤ ਕੁਝ ਕਹਿ ਚੁੱਕੀਆਂ ਉਹਨਾਂ ਬਾਰੇ।
ਹੂੰ ਤੇ ਪੰਜ ਮੈਂਬਰੀ ਕਮੇਟੀ ਚੱਲੀ।
ਪੰਜ ਮੈਂਬਰੀ ਕਮੇਟੀ ਅਕਾਲ ਤਖਤ ਨੇ ਬਣਾਈ ਹੈ, ਜਿਹੜੇ ਸੁਲਝੇ ਜਥੇਦਾਰ ਸੀ ਉਹਨਾਂ ਨੇ ਬਣਾਈ ਹੈ, ਉਹਨੂੰ ਸਾਰੇ ਸਮਰਪਿਤ ਨੇ।